ਹਾਂਜੀ, ਉਸੇ ਤਰ੍ਹਾਂ ਫੇਰ ਆਪਾਂ ਲਿਆ ਕੱਟ ਦਾਣਾ, ਆਹ ਵਾਲਾ ਕੱਟ ਦਾਣਾ, ਨਾਲ ਲਈਆਂ ਸਿੱਪੀਆਂ, ਛੋਟਾ ਸਾਈਜ਼ ਹੀ ਸਿੱਪੀਆਂ ਦਾ। ਹਾਂਜੀ, ਇਹਦੇ ਵਿੱਚ ਆਪਾਂ ਸਿੱਪੀ ਅਟੈਚ ਕੀਤੀ। ਹੁਣ ਆਪਾਂ ਐਂ ਲਾਵਾਂਗੇ ਇਹਨੂੰ ਥੋੜ੍ਹਾ ਜਿਹਾ ਨੀਚੇ ਜਿਹੇ ਨੂੰ ਕਰਕੇ ਲਾਉਣਾ ਗਾ ਸਿੱਪੀ ਦਾ ਧਾਗਾ, ਐਂ ਤਿੰਨ ਤਿੰਨ ਇਹ ਲਾਵਾਂਗੇ। ਥੱਲੇ ਆਪਾਂ ਲਾਵਾਂਗੇ ਮੋਤੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ, ਆਹ ਚੀਜ਼ ਤਿਆਰ ਹੋਊਗੀ। ਅਤੇ ਇੰਨੇ ਘੱਟ ਬਜਟ 'ਚ ਹੈਂਡ ਵਰਕ ਦੇ ਸੂਟ ਤਿਆਰ ਕਰਨੇ ਤੁਸੀਂ ਸਿੱਖ ਜਾਓਗੇ। ਪਰ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ, ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਜਿਨ੍ਹਾਂ ਨੇ ਹੋਰ ਵੀ ਸਿੱਖਣੀ ਆ ਕੋਈ ਸਿੱਖ ਸਕੇ, ਕਿਸੇ ਦਾ ਫਾਇਦਾ ਹੋ ਸਕੇ, ਹੈ ਨਾ। ਹੈਂਡ ਵਰਕ ਦੇ ਸੂਟ ਬਹੁਤ ਕੋਸਟਲੀ ਹੁੰਦੇ ਆ, ਆਪਾਂ ਨਹੀਂ ਕਰਵਾ ਸਕਦੇ ਹੁੰਦੇ ਜ਼ਿਆਦਾ ਰੈਡੀ। ਮੈਂ ਖੁਦ ਵੀ ਆਪਦੇ ਸੂਟਾਂ 'ਤੇ ਪਹਿਲਾਂ ਮੈਂ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਖਰਾਬ ਕਰ ਦਿੰਦੀ ਸੀ ਹੈਂਡ ਵਰਕ ਵਾਲੇ ਸੂਟਾਂ 'ਤੇ, ਬਟ ਹੁਣ ਉਹ ਚੀਜ਼ ਨਹੀਂ ਕਰਦੀ। ਮੈਂ ਖੁਦ ਆਪਦੇ ਸੂਟ ਖੁਦ ਰੈਡੀ ਕਰਦੀ ਹਾਂ, ਖੁਦ ਮਿਹਨਤ ਕਰਦੀ ਹਾਂ, ਅਤੇ ਨਾਲੇ ਬਣਦੇ ਵੀ ਬਹੁਤ ਸੋਹਣੇ ਹੈਗੇ, ਅਤੇ ਨਾਲੇ ਆਪਦੀ ਚੀਜ਼ ਦੀ ਸੈਟਿਸਫੈਕਸ਼ਨ ਹੀ ਵੱਖਰੀ ਹੁੰਦੀ ਹੈ ਜਿਹੜੀ ਆਪਾਂ ਖੁਦ ਬਣਾਈ ਹੋਵੇ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਹ ਦੇਖੋ, ਐਂ ਆਪਾਂ ਲਈ ਸਿੱਪੀ, ਇੱਕ ਵਾਰ 'ਚ ਹੀ ਆਪਾਂ ਕੱਟ ਦੇਣਾ ਪਾਇਆ ਇਹਦੇ 'ਚ, ਇੱਕ ਵਾਰ 'ਚ ਹੀ ਆਪਾਂ ਸਿੱਪੀ ਪਾਈ ਹੈ। ਕੁਛ ਵੀ ਔਖਾ ਨਹੀਂ ਹੈਗਾ ਗਾ, ਵੱਧ ਤੋਂ ਵੱਧ ਇੱਕ ਵਾਰ 'ਚ ਨਾ ਬਣੂਗਾ, ਦੂਜੀ ਵਾਰ 'ਚ ਬਣ ਜੂਗਾ। ਬਸ ਐਵੇਂ ਇੱਥੇ ਲਾਵਾਂਗੇ ਆਪਾਂ ਮੋਤੀ। ਬਹੁਤ ਪਿਆਰੇ ਡਿਜ਼ਾਈਨ ਲੱਗਦੇ ਆ, ਜਿਹੜੇ ਜਿਹੜੇ ਡਿਜ਼ਾਈਨ ਮੇਰੇ ਬਣੇ ਹੋਏ ਆ ਮੈਂ ਉਹੀ ਉਹੀ ਡਿਜ਼ਾਈਨ ਦੱਸਦੀ ਹਾਂ ਜ਼ਿਆਦਾਤਰ, ਕਿਉਂਕਿ ਉਹ ਸੋਹਣੇ ਵੀ ਲੱਗਦੇ ਆ, ਉਹਨਾਂ ਦਾ ਐਕਸਪੀਰੀਅੰਸ ਵੀ ਹੈਗਾ ਵੀ ਮੈਂ ਦੇਖੇ ਹੋਏ ਆ ਵੀ ਕਿਵੇਂ ਲੱਗਦੇ ਆ ਬਣੇ ਤੋਂ ਬਾਅਦ। ਆਹ ਲਿਆ ਜੀ ਆਪਾਂ ਵਾਈਟ ਮੋਤੀ। ਇਹਦੀ ਥਾਂ 'ਤੇ ਤੁਸੀਂ ਵਾਈਟ ਮੋਤੀ ਹੋਰ ਵੀ ਲੈ ਸਕਦੇ ਹੋ, ਛੋਟੇ ਵੀ ਲੈ ਸਕਦੇ ਹੋ, ਵੱਡੇ ਵੀ ਲੈ ਸਕਦੇ ਹੋ, ਕਲਰ 'ਚ ਵੀ ਹੋਰ। ਇੱਥੇ ਵੀ ਤੁਸੀਂ ਮੋਤੀ ਲਾ ਸਕਦੇ ਹੋ ਜੇ ਨਹੀਂ ਇਹ ਲਾਉਣੀਆਂ ਸਿੱਪੀਆਂ। ਆਹ ਦੇਖੋ, ਮੋਤੀ ਦੇ ਵਿੱਚ ਦੀ ਲੰਘਾਈ ਨੀਡਲ, ਜਮਾਂ ਬਰੀਕ ਨੀਡਲ ਆਪਣੀ। ਰੀਲ ਮੈਂ ਸਿੰਪਲ ਹੀ ਲਈ ਹੈ ਰੀਲ, ਅਤੇ ਜੇਕਰ ਸੂਟ 'ਤੇ ਕਰਨਾ ਹੁੰਦਾ ਤਾਂ ਆਪਾਂ ਨੂੰ ਦੂਜੀ ਰੀਲ ਲੈ, ਗੋਲਡਨ ਕਲਰ 'ਚ ਦੀ ਹੁੰਦੀ ਹੈ ਜਿਹੜੀ, ਉਦੋਂ ਫਿਰ ਉਹ ਵਾਲੀ ਲੈਣੀ ਪੈਂਦੀ ਹੈ। ਆਹ ਦੇਖੋ, ਜੇ ਕੁਛ ਨਾ ਪਤਾ ਲੱਗਿਆ ਤਾਂ ਕਮੈਂਟਾਂ 'ਚ ਪੁੱਛ ਲਿਓ, ਮੈਂ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ। ਕਈ ਵਾਰ ਇੱਕ ਤਾਂ ਰਾਤ ਦਾ ਟਾਈਮ ਆ ਨਾ, ਅਤੇ ਫਿਰ ਇੱਕ ਥੋੜ੍ਹਾ ਜਿਹਾ ਹੱਥ ਵੀ ਹਿੱਲਦਾ ਗਾ ਜਦੋਂ ਉੱਪਰ ਨੀਚੇ ਹੁੰਦਾ ਨਾ ਫਰੇਮ। ਆਹ ਦੇਖੋ, ਫੇਰ ਐਂ ਜਿਵੇਂ ਆ ਦੇਖੋ ਇਹਦੀ ਪੋਜੀਸ਼ਨ ਹੈ, ਜਿਵੇਂ ਇੱਥੇ ਆਪਣਾ ਧਾਗਾ ਕਸਿਆ ਜਾਊਗਾ। ਆਹ ਦੇਖੋ, ਐਂ ਐਂ ਆਉਣੀ ਚਾਹੀਦੀ ਇਹਦੇ ਉੱਪਰ। ਆਹ ਦੇਖੋ ਵੀ ਇਹਦੇ ਉੱਪਰ ਲੱਗ ਜੇ ਮਾੜਾ ਜਿਹਾ ਇਹ, ਤਾਂ ਜ਼ਿਆਦਾ ਸੋਹਣਾ ਲੱਗੂਗਾ।
ਹਾਂਜੀ, ਫੇਰ ਉਸੇ ਤਰ੍ਹਾਂ ਆ ਲਈਏ ਜੀ ਆਪਾਂ ਸਿੱਪੀ। ਆ ਦੇਖੋ, ਐਂ ਧਾਗੇ ਨੂੰ ਫਿਕਸ ਕਰਕੇ ਦੇਖ ਲਿਆ ਕਰੋ, ਐਂ ਇੱਧਰਲੇ ਹੱਥ ਨਾਲ ਐਂ ਖਿੱਚ ਕੇ ਦੇਖ ਲਿਆ ਕਰੋ। ਮੈਂ ਬਹੁਤ ਸਲੋਅ ਕੰਮ ਕਰ ਰਹੀ ਹਾਂ ਵੀ ਸਮਝ ਆ ਸਕੇ ਸਾਰਾ, ਹੈ ਨਾ, ਵੀ ਕਿਸੇ ਨੂੰ ਕੋਈ ਡਾਊਟ ਨਾ ਰਹੇ। ਬਸ ਸਾਰਾ ਇਹ ਸੌ ਕੁ ਰੁਪਏ ਦਾ ਸਮਾਨ ਆਗਾ ਆਹ, ਜਿਹੜਾ ਵੀ ਆਪਣੇ ਸੂਟ ਤਿਆਰ ਕਰਨ 'ਤੇ ਇਹਦੇ 'ਤੇ ਲੱਗੂਗਾ ਇਸ ਤਰੀਕੇ ਦੇ, ਇਸ ਡਿਜ਼ਾਈਨ ਨਾਲ। ਜਿਵੇਂ ਆਪਾਂ ਕੁਛ ਗੰਢਾਂ ਵਾਲੀ ਕਢਾਈ ਦੀਆਂ ਕਾਫੀ ਸਾਰੀਆਂ ਵੀਡੀਓ ਨੇ, ਉਹ ਐਡ ਕਰਤੀਆਂ। ਜਿਵੇਂ ਜਿਵੇਂ ਆਪਾਂ ਸਿੰਪਲ ਸੂਈ ਨਾਲ ਐਂ ਸਿੱਪੀਆਂ ਲਾ ਲਈਆਂ ਨੀਚੇ, ਉੱਪਰ ਐਂ ਛੋਟੇ ਛੋਟੇ ਫੁੱਲ ਪਾਤੇ, ਵਿੱਚ ਮਿਕਸ ਕਰਕੇ ਗੰਢਾਂ ਵਾਲੀ ਕਢਾਈ ਦੇ ਫੁੱਲ ਪਾਤੇ। ਐਵੇਂ ਡਿਜ਼ਾਈਨ ਆਪਾਂ ਆਪਦੇ ਦਿਮਾਗ ਨਾਲ ਹੀ ਬਣਾਉਣੇ ਹੁੰਦੇ ਆ, ਬਟ ਦੂਜੇ ਬੰਦੇ ਤੋਂ ਤਾਂ ਆਪਾਂ ਆਈਡੀਆ ਲੈਣਾ ਹੁੰਦਾ। ਆ ਦੇਖੋ, ਇਹਨੂੰ ਐਂ ਫਿਕਸ ਕਰਕੇ ਦੇਖ ਲਿਆ ਕਰੋ, ਐਂ ਐਂ ਇਹਨੂੰ ਸਿੱਧੀ ਕਰ ਲਿਆ ਕਰੋ, ਐਂ ਐਂ ਤੇ ਇਹਨੂੰ ਧਾਗੇ ਨੂੰ ਥੋੜ੍ਹਾ ਜਿਹਾ ਐਂ ਨੀਚੇ ਨੂੰ ਕਰਕੇ ਲੰਘਾ ਦਿਆ ਕਰੋ ਸਿੱਪੀ ਤੋਂ, ਇਹਨੇ ਆਪਦੀ ਆਪ ਹੀ ਸਹੀ ਆ ਜਾਣਾ ਆਪਦੀ ਜਗ੍ਹਾ 'ਤੇ। ਐਂ ਆਹ ਦੇਖੋ, ਧਾਗਾ ਖਿੱਚਣ ਨਾਲ ਹੀ ਇਹਨੇ ਸਹੀ ਆ ਜਾਣਾ, ਕੋਈ ਇਹਦੇ 'ਤੇ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਣੀ। ਹਾਂਜੀ, ਫਿਰ ਉਸੇ ਤਰ੍ਹਾਂ ਐਂ ਆਪਾਂ ਕੱਢੀ ਨੀਡਲ, ਇਹਦੇ ਵਿੱਚ ਭਰਿਆ ਆਪਾਂ ਕੱਟ ਦਾਣਾ। ਕੱਟ ਦਾਣੇ ਤੋਂ ਬਾਅਦ ਆਪਾਂ ਲਈ ਇੱਕ ਸਿੱਪੀ। ਆਹ ਦੇਖੋ ਜੀ, ਸਿੱਪੀ ਲਈ ਆਪਾਂ। ਹੁਣ ਇਹਨੂੰ ਐਂ ਆਪਾਂ ਨੀਚੇ ਨੂੰ ਕਰਕੇ ਸਿੱਪੀ ਨੂੰ ਇੱਥੇ ਜੇ ਕਰ ਦਾਂਗੇ ਇਹਨੂੰ ਫਿਕਸ। ਐਂ ਧਾਗੇ ਨੂੰ ਆਪਾਂ ਖਿੱਚ ਲਾਂਗੇ ਆਪਦੀ ਆਪ ਹੀ। ਜਦੋਂ ਆਪਾਂ ਹੋਰ ਥਾਂ ਫਿਕਸ ਕੀਤੀ ਹੋਈ, ਧਾਗਾ ਆਪਾਂ ਖਿੱਚ ਕੇ ਇੱਧਰ ਨੂੰ ਕੀਤਾ ਸੀ ਨਾ ਫਿਕਸ ਕਰਨ ਲਈ, ਤਾਂ ਉਹ ਆਪਦੀ ਆਪ ਹੀ ਆਪਦੀ ਸਹੀ ਜਗ੍ਹਾ 'ਤੇ ਆ ਗਈ। ਇਹਨੂੰ ਥੋੜ੍ਹਾ ਜਿਹਾ ਆਪਾਂ ਐਂ ਹੋਰ ਕੱਸ ਦਾਂਗੇ ਤੇ ਇੱਥੇ ਲਾਵਾਂਗੇ ਆਪਾਂ ਜੀ ਵਾਈਟ ਮੋਤੀ। ਵਾਈਟ ਮੋਤੀ ਵੀ ਆ ਲੇਸ ਵਾਲੇ ਯੂਜ਼ ਕੀਤੇ ਸੀ ਮੈਂ। ਐਵੇਂ ਜਿਹੜੀਆਂ ਚੀਜ਼ਾਂ ਆਪਣੇ ਕੋਲੇ ਫਾਲਤੂ ਬਚੀਆਂ ਪਈਆਂ ਹੁੰਦੀਆਂ ਨਾ, ਉਹਨਾਂ ਨੂੰ ਰੀਯੂਜ਼ ਕਰਿਆ ਕਰੋ, ਕੰਮ ਲੈ ਲੈਣਾ ਚਾਹੀਦਾ ਹੈਗਾ।
ਹਾਂਜੀ, ਸਾਰੀਆਂ ਭੈਣਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ ਤੇ ਕਮੈਂਟ ਕਰਕੇ ਡਿਜ਼ਾਈਨ ਕਿਵੇਂ ਲੱਗਿਆ ਮੇਰਾ ਫੀਡਬੈਕ ਜ਼ਰੂਰ ਦਿਓ, ਕਿਉਂਕਿ ਮੈਂ ਖੁਦ ਦੇ ਡਿਜ਼ਾਈਨ ਹੁੰਦੇ ਆ ਮੇਰੇ, ਕਿਸੇ ਤੋਂ ਆਪਾਂ ਉਹ ਨਹੀਂ, ਮਤਲਬ ਕਿਸੇ ਤੋਂ ਦੇਖ ਕੇ ਨਹੀਂ ਕੀਤੇ ਵੀ ਮੇਰੇ ਸੂਟ 'ਤੇ ਸੀ ਤਾਂ ਇਹ ਚੀਜ਼। ਬਟ ਸੋਹਣੀ ਦੇਖੋ ਕਿੰਨੀ ਲੱਗ ਰਹੀ ਹੈ। ਜੇ ਤੁਹਾਨੂੰ ਆਰੀ ਵਰਕ ਵੀ ਆਉਂਦਾ, ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਆਰੀ ਵਰਕ ਦਾ ਟੱਚ ਦੇ ਦਾਂਗੇ ਤਾਂ ਹੋਰ ਵੀ ਸੋਹਣਾ ਲੱਗਦਾ। ਮੈਂ ਆਪਦੇ 'ਤੇ ਥੋੜ੍ਹਾ ਸੂਟਾਂ 'ਤੇ ਆਰੀ ਵਰਕ ਦਾ ਟੱਚ ਦਿੰਦੀ ਹੁੰਦੀ ਹਾਂ, ਫਿਰ ਮੈਂ ਨੀਡਲ ਵਰਕ ਯੂਜ਼ ਕਰ ਦਿੰਦੀ ਹੁੰਦੀ ਹਾਂ ਵਿੱਚ ਵਿੱਚ।